ਮੈਂ ਅੱਜ ਇਸ ਖੁਸ਼ੀ ਦੇ ਮੌਕੇ ਤੇ ਮੈਂ ਮਮਦੋਟ ਨੂੰ ਔਰ ਸਾਰੇ ਕਸਬੇ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਹੇਠ ਔਰ ਮਾਨਯੋਗ ਸਾਡੇ ਲੋਕਲ ਬਾਡੀ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ ਦੀ ਰਹਿਨੁਮਾਈ ਹੇਠ ਜੋ ਵਿਕਾਸ ਕਾਰਜ ਲੋਕਲ ਬਾਡੀ ਡਿਪਾਰਟਮੈਂਟ ਵੱਲੋਂ ਪੂਰੇ ਪੰਜਾਬ ਵਿੱਚ ਚੱਲ ਰਹੇ ਨੇ, ਅੱਜ ਉਹਨਾਂ ਦਾ ਆਨੰਦ ਜਿਹੜਾ ਹੈਗਾ ਉਹ ਸਾਰਾ ਪੰਜਾਬ ਮਾਣ ਰਿਹਾ। ਮਮਦੋਟ ਦੇ ਵਿੱਚ ਜਿਹੜਾ ਸੀਵਰੇਜ ਔਰ ਟਰੀਟਮੈਂਟ ਪਲਾਂਟ ਦਾ ਇਹ ਪ੍ਰੋਜੈਕਟ ਹੈ, ਮਮਦੋਟ ਦੀ ਬਹੁਤ ਵੱਡੀ ਡਿਮਾਂਡ ਸੀ। ਕਿੰਨੇ ਸਾਲ ਹੋ ਗਏ ਮਮਦੋਟ ਨਗਰ ਪੰਚਾਇਤ ਬਣੀ ਨੂੰ? ਔਰ ਸ਼ਹਿਰੀ ਆਬਾਦੀ ਔਰ ਬਹੁਤ ਵੱਡਾ ਕਸਬਾ ਹੈ, ਕਰੀਬ 13 ਵਾਰਡ ਨੇ। ਔਰ ਜਿਸ ਤਰੀਕੇ ਨਾਲ ਇਹਦਾ ਸ਼ਹਿਰੀਕਰਨ ਹੋ ਰਿਹਾ, ਜਿਸ ਤਰੀਕੇ ਨਾਲ ਇਹ ਵੱਧ ਰਿਹਾ, ਇੱਥੇ ਸੀਵਰੇਜ ਦੀ ਬਹੁਤ ਵੱਡੀ ਜ਼ਰੂਰਤ ਸੀ।
ਵੀਰੇ, ਥੋੜਾ ਚੁੱਪ ਯਾਰ।
ਔਰ ਮੈਂ ਸ਼ੁਕਰਗੁਜ਼ਾਰ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਮੇਰੀ ਇਸ ਆਵਾਜ਼ ਨੂੰ ਸੁਣਿਆ। ਸਾਡੇ Water Supply and Sanitation Department, ਜਿਨ੍ਹਾਂ ਦੀ ਅਗਵਾਈ ਮਾਨਯੋਗ ਕੈਬਨਿਟ ਮਿਨਿਸਟਰ ਸਰਦਾਰ ਬਲਕਾਰ ਸਿੰਘ ਸਾਹਿਬ ਕਰ ਰਹੇ ਨੇ। ਮੈਂ 2 ਸਾਲ ਦੇ ਵਿੱਚ ਜਿੰਨੀ ਵਾਰੀ ਮਮਦੋਟ ਆਇਆ, ਮੈਨੂੰ ਹਰ ਤਰੀਕੇ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਲੋਕਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦੀਆਂ ਗਈਆਂ ਔਰ ਬਹੁਤ ਸਾਰੀਆਂ ਸਮੱਸਿਆਵਾਂ ਅਸੀਂ ਹੁਣ ਤੱਕ ਉਹਨਾਂ ਨੂੰ ਹੱਲ ਕਰ ਚੁੱਕੇ ਹਾਂ। ਜਿਹੜੀ ਸੀਵਰੇਜ ਦੀ ਬਹੁਤ ਵੱਡੀ ਦਿੱਕਤ ਸੀ, ਔਰ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੇ ਸੀਵਰੇਜ ਦਾ ਜਿਹੜਾ ਪ੍ਰੋਜੈਕਟ ਹੈ, ਇਹ ਲੋਕਾਂ ਦੀ ਆਪਣੀ ਚੁਣੀ ਹੋਈ ਔਰ ਲੋਕਾਂ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਦੇ ਵਿੱਚ ਹੋ ਰਿਹਾ। ਹਾਲਾਂਕਿ ਜਦੋਂ ਇਹ ਕਮੇਟੀ ਬਣੀ ਸੀ, ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਉਸ ਤੋਂ ਬਾਅਦ ਕਾਂਗਰਸ ਦੀ ਵੀ ਸਰਕਾਰ ਚਲੀ ਗਈ, ਲੇਕਿਨ ਕਿਸੇ ਨੇ ਇੱਧਰ ਵੱਲ ਤੇ ਧਿਆਨ ਨਹੀਂ ਦਿੱਤਾ। ਮੈਂ ਵਧਾਈ ਦਿੰਦਾ ਸਾਰੇ ਮਮਦੋਟ ਵਾਸੀਆਂ ਨੂੰ ਔਰ ਅੱਜ ਮਮਦੋਟ ਵਾਸਤੇ ਇੱਕ ਬਹੁਤ ਵੱਡਾ ਦਿਨ ਵੀ ਹੈ। ਉਹ ਦਿਨ ਇਹ ਹੈ ਕਿ ਕਰੀਬ 14 ਕਰੋੜ 49 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ। ਇਹਦੀ ਵੈਸੇ ਜਿਹੜੇ ਇਸ ਪ੍ਰੋਜੈਕਟ ਦੀ ਟੋਟਲ ਕਾਸਟਿੰਗ ਹੈ, ਉਹ ਕਰੀਬ 27 ਕਰੋੜ ਰੁਪਈਆ ਹੋਵੇਗੀ ਮੇਰੇ ਖਿਆਲ। 27 ਕਰੋੜ ਹੈ। ਇਹ ਦੋ ਚਰਨਾਂ ਦੇ ਵਿੱਚ ਇਹਦਾ ਕੰਮ ਹੋਣਾ। ਪਹਿਲਾ ਸ਼ਡਿਊਲ ਜਿਹੜਾ ਹੈਗਾ 14.49 ਕਰੋੜ ਰੁਪਏ ਦਾ ਸੀ, ਜਿਹਦਾ ਅੱਜ ਅਸੀਂ ਨੀਂਹ ਪੱਥਰ ਰੱਖਿਆ। ਔਰ ਇਹਦੇ ਬਣਨ ਤੋਂ ਬਾਅਦ ਜਦੋਂ ਇਹ ਪ੍ਰੋਜੈਕਟ ਕੰਪਲੀਟ ਹੋਏਗਾ, ਉਹਦਾ ਸੈਕੰਡ ਫੇਜ਼ ਸ਼ੁਰੂ ਹੋਏਗਾ ਔਰ ਉਹ ਸੈਕੰਡ ਫੇਜ਼ ਹੈ ਉਹ 12 ਕਰੋੜ ਦਾ ਹੋਏਗਾ। ਇਹਨੂੰ ਕੰਪਲੀਟ ਹੋਣ ਦੇ ਵਿੱਚ ਘੱਟੋ ਘੱਟ 1 ਸਾਲ ਲੱਗੇਗਾ। 1 ਸਾਲ ਤੋਂ ਬਾਅਦ ਜਿਹੜਾ 2025 ਦੇ ਵਿੱਚ ਜਾ ਕੇ ਅਸੀਂ ਉਹ ਸੈਕੰਡ ਫੇਜ਼ ਇਹਦਾ ਜਿਹੜਾ ਸ਼ੁਰੂ ਕਰਾਂਗੇ। ਔਰ ਅੱਜ ਇਹਦਾ ਜਿਹੜਾ ਨੀਂਹ ਪੱਥਰ ਹੈ, ਉਹ ਨਗਰ ਪੰਚਾਇਤ ਦਫ਼ਤਰ ਦੇ ਵਿੱਚ ਬਤੌਰ ਸਫਾਈ ਸੇਵਕ ਦੀ ਭੂਮਿਕਾ ਨਿਭਾ ਰਹੇ ਸਾਡੇ ਪ੍ਰਧਾਨ ਜੀ ਕਿੱਧਰ ਗਏ? ਆ ਜਾਓ, ਅੱਗੇ ਆ ਜਾਓ। ਅੱਜ ਨੀਂਹ ਪੱਥਰ ਜਿਹੜਾ ਹੈ ਸੰਪੂਰਨ ਸਿੰਘ ਸਫਾਈ ਸੇਵਕ ਨੇ ਰੱਖਿਆ, ਕਿਉਂਕਿ ਮਾਨਯੋਗ ਸੀਐਮ ਸਾਹਿਬ ਦਾ ਇਹ ਸੁਪਨਾ ਰਿਹਾ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਨੀਂਹ ਪੱਥਰ ਵੱਡੇ ਵੱਡੇ ਜਿਹੜੇ ਲੀਡਰ ਸਾਹਿਬਾਨ ਸੀ ਰੱਖਦੇ ਸੀ, ਲੇਕਿਨ ਸਾਨੂੰ ਲੀਡਰ ਬਣਾਇਆ ਕਿਹਨਾਂ ਨੇ ਹੈ? ਇਹਨਾਂ ਨੇ ਬਣਾਇਆ। ਸਾਨੂੰ ਲੀਡਰ ਬਣਾਇਆ ਕਿਹਨਾਂ ਨੇ? ਇਹਨਾਂ ਨੇ ਬਣਾਇਆ। ਆਮ ਆਦਮੀ ਪਾਰਟੀ ਨੂੰ ਲੈ ਕੇ ਕੌਣ ਆਇਆ? ਆਮ ਲੋਕ। ਔਰ ਅੱਜ ਦਾ ਇਹ ਦਿਨ ਹੈ, ਸਾਡੇ ਸੰਪੂਰਨ ਸਿੰਘ ਪ੍ਰਧਾਨ ਜੀ ਵਰਗੇ ਜਿਹੜੇ ਸਫਾਈ ਸੇਵਕ ਨੇ, ਸਾਡੇ ਸ਼ਹਿਰ ਦੀ ਸਫਾਈ ਕਰਦੇ ਨੇ। ਅੱਜ ਦਾ ਇਹ ਜਿਹੜਾ ਮੌਕਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਜੈਕਟ ਦਾ ਨੀਂਹ ਪੱਥਰ ਵੀ ਰੱਖਿਆ ਔਰ ਇਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ।
MLA ਸਾਹਿਬ, ਦਾ ਨਿਕਾਸ ਕਿੱਥੇ ਹੋਏਗਾ ਜੀ?
ਇਹਦੇ ਬਾਰੇ ਜਿਹੜੀ ਡਿਟੇਲ ਜਾਣਕਾਰੀ ਸਾਡੇ ਐਸਡੀਓ ਗੁਲਸ਼ਨ ਜੀ ਇਹ ਤੁਹਾਨੂੰ ਸਾਰੀ ਬਰੀਫ ਕਰਨਗੇ।
ਇਹ ਨਿਵਾਰਕੇ ਰੋਡ ਤੇ ਆਪਾਂ 2 MLD ਦੇ ਸੀਵਰੇਜ ਟ੍ਰੀਟਮੈਂਟ ਪਲਾਂਟ ਬਣਾ ਰਹੇ ਹਾਂ ਔਰ ਇਹਦਾ ਜਿਹੜਾ ਟ੍ਰੀਟਡ ਵਾਟਰ ਹੈ, ਉਹ ਜਿਹੜੀ ਡਰੇਨ ਹੈ 200 2.8 ਕਿਲੋਮੀਟਰ, 2800 ਮੀਟਰ ਤੇ ਹੈ, ਉਧਰ ਨੂੰ ਉਹਦੇ 'ਚ ਜਾਏਗਾ ਟ੍ਰੀਟਡ ਵਾਟਰ। ਔਰ ਜਿਹੜਾ ਮਤਲਬ ਕਿ ਟ੍ਰੀਟਡ ਵਾਟਰ ਹੈ, ਇਹਦੇ ਨਾਲ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਹੈ, ਉਹਦੇ ਨਾਲ 200 ਏਕੜ ਦਾ ਜਿਹੜੀ ਲੈਂਡ ਹੈ ਉਹ ਵੀ ਇਰੀਗੇਟ ਹੋਏਗੀ, ਐਗਰੀਕਲਚਰ ਲਈ ਯੂਜ਼ ਕੀਤਾ ਜਾਏਗਾ ਟ੍ਰੀਟਡ ਵਾਟਰ।
ਕਹਿਣ ਦਾ ਭਾਵ ਹੈ ਜਿਹੜਾ ਸੀਵਰੇਜ ਦਾ ਪਾਣੀ ਹੈ
ਸਿੰਚਾਈ ਲਈ ਵਰਤਿਆ ਜਾਏਗਾ।
ਸਿੰਚਾਈ ਲਈ ਵਰਤਿਆ ਜਾਏ।
ਉਹ ਸਿੰਚਾਈ ਲਈ ਵਰਤਿਆ ਜਾਏਗਾ। ਉਹਦੇ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਬਣਨਗੇ, ਉਹ ਵਾਟਰ ਟਰੀਟਮੈਂਟ ਪਲਾਂਟ ਬਣਨ ਤੋਂ ਬਾਅਦ ਉਹ ਪਾਣੀ ਉਹ ਖੇਤੀ ਲਈ ਯੂਜ਼ ਹੋਵੇਗਾ ਔਰ ਕਰੀਬ 200 ਤੋਂ ਵੱਧ ਏਕੜ ਜਿਹੜਾ ਰਕਬਾ ਹੈ ਉਸ ਖੇਤੀ ਹੋਵੇਗੀ।
ਐਸਡੀਓ, ਕਿਹੜੇ ਪਿੰਡ ਦੇ ਵਿੱਚ ਉਹ ਡਰੇਨ ਜਿਹੜੀ ਜਿੱਥੇ ਪਾਣੀ ਪੈ ਰਿਹਾ ਜੀ?
ਨਹੀਂ, ਡਰੇਨ 'ਚ ਨਹੀਂ ਹਾਲੇ ਤਾਂ। ਅਸੀਂ ਜਿਹੜਾ ਲਵਾਰ ਕੇ ਜਿਹੜਾ ਜਿੱਥੇ ਆਪਣਾ ਡੰਪਿੰਗ ਸਟੇਸ਼ਨ ਹੈ, ਉੱਥੇ STP ਬਣਾਉਣਾ, ਸੀਵਰੇਜ ਟ੍ਰੀਟਮੈਂਟ ਪਲਾਂਟ 2 MLD ਦਾ। ਜਦੋਂ ਸ਼ਹਿਰ ਦਾ ਪਾਣੀ ਉੱਥੇ ਜਾਏਗਾ, ਉਹਨੂੰ ਟਰੀਟ ਕਰਕੇ ਉਹ ਖੇਤਾਂ 'ਚ ਜਾਏਗਾ।
ਫਿਰ ਉਹ ਖੇਤਾਂ 'ਚ ਜਾਏ।
ਉਹ 200 ਏਕੜ ਜਿਹੜੇ ਉਹਦੇ ਨਾਲ ਦਾ ਏਰੀਆ ਸਾਰਾ, ਜਿੱਥੇ ਆਪਣਾ ਡੰਪਿੰਗ ਸਟੇਸ਼ਨ ਹੈ, ਜਿੱਥੇ STP ਆਪਾਂ ਬਣਾਉਣਾ ਹੈ, ਉਹਦੇ ਨਾਲ ਦਾ 200 ਏਕੜ ਭੂਮੀ ਨੂੰ ਇਹ ਸਿੰਚਾਈ ਲਈ ਦਿੱਤਾ ਜਾਏਗਾ ਪਾਣੀ। ਉਹਦਾ ਵੀ ਪ੍ਰੋਜੈਕਟ ਨਾਲ ਹੀ ਤਿਆਰ ਹੈ। ਉਹ
ਉਹ ਕਿਸਾਨਾਂ ਤੋਂ ਕੋਈ ਚਾਰਜਸ ਲਿਆ ਜਾਵੇਗਾ ਜੀ?
ਸੋਇਲ ਉਹ ਜਿਹੜਾ ਡਿਪਾਰਟਮੈਂਟ ਹੈ, ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਹੈ, ਉਹ ਇਹਦਾ ਪ੍ਰੋਜੈਕਟ ਉਹ ਜਦੋਂ ਇਹ ਸੀਵਰੇਜ ਟ੍ਰੀਟਮੈਂਟ ਪਲਾਂਟ ਬਣੇਗਾ।
ਜਿਹੜੇ 200 ਏਕੜ ਰਕਬੇ ਨੂੰ ਇਹ ਖੇਤੀ ਵਾਸਤੇ ਪਾਣੀ ਦਿੱਤਾ ਜਾਏਗਾ, ਉਹਦੀਆਂ ਜਿਹੜੀਆਂ ਪਾਈਪਾਂ ਹੈ ਜਿਹੜੀਆਂ ਜ਼ਿਮੀਂਦਾਰਾਂ ਨੂੰ ਜਾਣਗੀ, ਉਹ ਵੀ ਪਰਮਾਤਮਾ ਸੁੱਖ ਰੱਖੇ ਫ੍ਰੀ ਆਫ ਕੋਸਟ ਪਾਣੀ।
ਠੀਕ।